ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰੇ ਰਸਨਾ ਪਵਿੱਤਰ ਕਰੋ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਤਾ ਪ੍ਰਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਜਿੰਨੇ ਸਤਿਪੁਰਸ਼ਾਂ ਦੇ ਨਾਮ ਆਏ ਹਨ, ਤਿਨਾਂ ਦਾ ਇਤਿਹਾਸ, ਤਿਨਾਂ ਦੀ ਕਥਾ ਸਾਰੇ ਰਲ ਮਿਲ ਕੇ ਆਪਾਂ ਸਾਂਝੀ ਕਰਦੇ ਹਾਂ, ਸੁਣਦੇ ਪੜ੍ਹਦੇ ਹਾਂ। ਜੋ ਕਥਾ ਕੱਲ੍ਹ ਚੱਲ ਰਹੀ ਸੀ ਔਰ ਅੱਜ ਜਿਸ ਦੀ ਸਮਾਪਤੀ ਸੰਪੂਰਨਤਾ ਹੋਣੀ ਹੈ, ਉਹ ਸੀ ਦਰੋਪਦਾਂ ਦੀ ਕਥਾ। 22 ਨੰਬਰ ਸਾਖੀ ਦਰੋਪਦਾਂ ਦੀ ਕਥਾ ਚੱਲ ਰਹੀ ਹੈ। ਕੱਲ੍ਹ ਤੱਕ ਆਪ ਜੀ ਨੇ ਸੁਣਿਆ, ਰਾਜੇ ਦਰੁਪਦ ਦੀ ਲੜਕੀ ਕ੍ਰਿਸ਼ਨਾ ਉਸ ਦਾ ਨਾਮ ਸੀ। ਪੰਜੇ ਪਾਂਡਵਾਂ ਦੇ ਵਿੱਚੋਂ ਅਰਜਨ ਨੇ ਸਵਯੰਬਰ ਨੂੰ ਜਿੱਤ ਕੇ ਮੱਛੀ ਦੀ ਅੱਖ ਵਿੱਚ ਤੀਰ ਮਾਰ ਕੇ ਕ੍ਰਿਸ਼ਨਾ ਨੂੰ ਵਰ ਲਿਆ। ਜੰਗਲ ਦੇ ਵਿੱਚ ਰਹਿੰਦੇ ਸਨ ਗੁਪਤ ਹੋ ਕੇ। ਜਦ ਆਪਣੀ ਛਪਰੀ ਦੇ ਕੋਲ ਪਹੁੰਚੇ, ਝੋਪੜੀ ਦਾ ਦਰਵਾਜ਼ਾ ਬੰਦ ਸੀ। ਬਾਹਰੋਂ ਆਵਾਜ਼ ਮਾਰ ਕੇ ਆਪਣੀ ਮਾਤਾ ਕੁੰਤੀ ਨੂੰ ਕਹਿੰਦੇ ਆ, ਮਾਤਾ ਜੀ, ਬਾਹਰ ਨਿਕਲ ਕੇ ਵੇਖੋ, ਅਸੀਂ ਤੁਹਾਡੇ ਲਈ ਕੀ ਚੀਜ਼ ਲੈ ਕੇ ਆਏ ਹਾਂ। ਮਾਤਾ ਨੇ ਸਹਿਜੇ ਹੀ ਰੋਜ਼ਾਨਾ ਦੀ ਤਰ੍ਹਾਂ ਉੱਤਰ ਦਿੱਤਾ, ਬੇਟਾ, ਇਸ ਚੀਜ਼ ਨੂੰ ਆਪਸ ਵਿੱਚ ਵੰਡ ਕੇ ਵਰਤ ਲਓ। ਤਾਂ ਉਸੇ ਬਚਨ ਦੇ ਅਨੁਸਾਰ ਦਰੋਪਦਾ ਪੰਜਾਂ ਪਾਂਡਵਾਂ ਦੀ ਪਤਨੀ ਬਣ ਕੇ ਸਾਰੀ ਜ਼ਿੰਦਗੀ ਰਹੀ। ਉਸ ਤੋਂ ਬਾਅਦ ਰਾਜੇ ਦਰੁਪਦ ਨੂੰ ਪਤਾ ਲੱਗਿਆ ਕਿ ਇਹ ਤਾਂ ਪਾਂਡਵ ਹਨ, ਤਾਂ ਕੌਰਵਾਂ ਨਾਲ ਗੱਲ ਕਰਕੇ ਅੱਧਾ ਰਾਜ ਦਵਾ ਦਿੱਤਾ। ਅੱਧਾ ਰਾਜ ਕਰਦੇ ਆ, ਬੜੀ ਸੋਭਾ ਹੋਈ ਦੂਰ ਦੂਰ ਤੱਕ।
ਇੱਕ ਮਹਿਲ ਬਣਾਇਆ ਜਿਹੜਾ ਬੜਾ ਭੁਲੇਖਾ ਪਾਊ ਸੀ। ਜਿੱਥੇ ਲੱਗਦਾ ਸੀ ਫਰਸ਼ ਲੱਗਿਆ, ਉੱਥੇ ਡੂੰਘਾ ਟੋਆ ਪੁੱਟ ਕੇ ਉਹਦੇ ਵਿੱਚ ਪਾਣੀ ਭਰਿਆ ਹੋਇਆ ਸੀ, ਝੌਲਾ ਪੈਂਦਾ ਸੀ। ਔਰ ਜਿੱਥੇ ਇਹ ਲੱਗਦਾ ਸੀ ਕਿ ਇੱਥੇ ਤਾਂ ਪਾਣੀ ਭਰਿਆ ਹੋਇਆ, ਉੱਥੇ ਤੁਰਨ ਵਾਸਤੇ ਸੁੰਦਰ ਫਰਸ਼ ਸੀ। ਇੱਥੋਂ ਤੱਕ ਇਤਿਹਾਸ ਸਾਖੀ ਕੱਲ੍ਹ ਆਪਾਂ ਸਰਵਣ ਕੀਤੀ ਹੈ। ਆਓ ਜੀ ਅੱਗੇ ਸਰਵਣ ਕਰੀਏ। ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋ ਦੇਖਦਾ ਦੇਖਦਾ ਦੁਰਯੋਧਨ ਐਸੇ ਸਥਾਨ ਤੇ ਪੁੱਜਾ ਜਿੱਥੇ ਅਸਲ ਵਿੱਚ ਪਾਣੀ ਸੀ, ਪਰ ਦੇਖਣ ਨੂੰ ਫਰਸ਼ ਲੱਗਦਾ ਸੀ। ਉਹ ਤੁਰਿਆ ਜਾਂਦਾ ਆਪਣੇ ਭਰਾਵਾਂ ਦੇ ਸਮੇਤ ਪਾਣੀ ਵਿੱਚ ਡਿੱਗ ਪਿਆ। ਤਾਂ ਦ੍ਰੋਪਦੀ ਮਹਿਲ ਦੇ ਉੱਪਰ ਬਾਹਰ ਛੱਜੇ ਤੇ ਖਲੋਤੀ ਸੀ, ਉਹ ਵੇਖ ਰਹੀ ਸੀ। ਡਿੱਗਿਆ ਨੂੰ ਵੇਖ ਕੇ ਉਸ ਦੀ ਹਾਸੀ ਨਿਕਲ ਗਈ ਅਤੇ ਸਹਿਜ ਸੁਭਾਅ ਚਾਣਚੱਕ ਹੀ ਉਸ ਦੀ ਜ਼ੁਬਾਨ ਤੋਂ, ਜੀਭ ਤੋਂ ਨਿਕਲ ਗਿਆ, ਅੰਨ੍ਹੇ ਦੀ ਔਲਾਦ ਆਖਰ ਅੰਨ੍ਹੀ ਹੋਈ ਆ। ਕਿਉਂਕਿ ਦੁਰਯੋਧਨ ਹੋਰਿਆਂ ਦਾ ਪਿਤਾ ਧ੍ਰਿਤਰਾਸ਼ਟਰ ਉਹ ਜਮਾਂਦਰੂ ਅੰਨ੍ਹਾ ਸੀ। ਦ੍ਰੋਪਦਾ ਨੇ ਇਹ ਗੱਲ ਮਾੜੀ ਕਹਿ ਦਿੱਤੀ। ਇਹ ਗੱਲ ਦੁਰਯੋਧਨ ਨੂੰ ਬੜੀ ਮਾੜੀ ਲੱਗੀ। ਉਸਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਉਹ ਦ੍ਰੋਪਦੀ ਨੂੰ ਇੱਕ ਦਿਨ ਜ਼ਰੂਰ ਨੀਵਾਂ ਦਿਖਾਵੇਗਾ। ਉਹ ਆਪਣੀ ਰਾਜਧਾਨੀ ਵਿੱਚ ਆ ਗਿਆ। ਉਸਨੇ ਵਿਉਂਤਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹੌਲੀ ਹੌਲੀ ਉਸਨੇ ਪਾਂਡਵਾਂ ਦੇ ਵੱਡੇ ਭਰਾ ਯੁਧਿਸ਼ਠਰ ਨੂੰ ਜੂਆ ਖੇਡਣ ਦੀ ਪ੍ਰੇਰਨਾ ਦਿੱਤੀ। ਉਹ ਬੜਾ ਧਰਮੀ ਪੁਰਸ਼ ਸੀ, ਪਰ ਉਹ ਜੂਆ ਖੇਡਣਾ ਤਾਂ ਮੰਨ ਗਿਆ, ਪਰ ਦੁਰਯੋਧਨ ਦੀ ਉਸ ਦੇ ਪਿੱਛੇ ਚਾਲ ਕੀ ਸੀ, ਇਸ ਨੂੰ ਸਮਝ ਨਾ ਸਕਿਆ। ਦੁਰਯੋਧਨ ਨੇ ਜੂਏ ਵਿੱਚ ਰਾਜ ਭਾਗ, ਹਾਥੀ, ਘੋੜੇ, ਪੰਜੇ ਭਰਾਵਾਂ ਦਾ ਸਰੀਰ ਵੀ ਜਿੱਤ ਲਿਆ ਤੇ ਅਖੀਰ ਦ੍ਰੋਪਦੀ ਨੂੰ ਵੀ ਜਿੱਤ ਲਿਆ। ਜਿਸ ਵੇਲੇ ਦ੍ਰੋਪਦੀ ਨੂੰ ਜਿੱਤਿਆ, ਉਸ ਵੇਲੇ ਉਸਨੇ ਆਪਣੇ ਭਰਾ ਦੁਸ਼ਾਸਨ ਨੂੰ ਹੁਕਮ ਦਿੱਤਾ ਕਿ ਦ੍ਰੋਪਦੀ ਨੂੰ ਵਾਲਾਂ ਤੋਂ ਫੜ ਕੇ, ਖਿੱਚ ਕੇ, ਧੂਹ ਕੇ ਰਾਜ ਸਭਾ ਵਿੱਚ ਲਿਆਂਦਾ ਜਾਵੇ ਤੇ ਉਸ ਦੇ ਬਸਤਰ ਉਤਾਰ ਕੇ ਉਸ ਨੂੰ ਨਗਨ ਕੀਤਾ ਜਾਵੇ, ਕਿਉਂਕਿ ਦੁਰਯੋਧਨ ਨੇ ਤਾਂ ਉਸ ਤੋਂ ਬਦਲਾ ਲੈਣਾ ਸੀ। ਇਸ ਲਈ ਉਸਨੇ ਕਿਸੇ ਆਪਣੇ ਗੁਰ ਪੀਰ, ਬਜ਼ੁਰਗ ਜਾਂ ਆਪਣੇ ਪਿਤਾ ਦੀ ਗੱਲ ਵੀ ਨਾ ਮੰਨੀ ਤੇ ਦੁਸ਼ਾਸਨ ਨੂੰ ਹੁਕਮ ਦੇ ਦਿੱਤਾ।
ਦੁਸ਼ਾਸਨ ਦੁਰਯੋਧਨ ਦਾ ਬੜਾ ਪਿਆਰਾ ਭਰਾ ਸੀ। ਉਹ ਆਪਣੇ ਭਰਾ ਦੀ ਹਰ ਇੱਕ ਗੱਲ ਨੂੰ ਮੰਨਦਾ ਸੀ, ਕਿਉਂਕਿ ਉਹ ਪੰਜੇ ਪਾਂਡਵ ਆਪਣਾ ਸਰੀਰ ਜੂਏ ਵਿੱਚ ਹਾਰ ਚੁੱਕੇ ਸੀ ਤੇ ਦਾਸ ਬਣ ਗਏ ਸੀ। ਇਸ ਲਈ ਨਿਯਮ ਅਨੁਸਾਰ ਉਹਨਾਂ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਸੀ। ਪੁਰਾਣੇ ਸਮਿਆਂ ਵਿੱਚ ਦਾਸ ਰੱਖੇ ਜਾਂਦੇ ਸੀ। ਦਾਸਾਂ ਨੂੰ ਆਪਣੇ ਵਿਚਾਰ ਅਨੁਸਾਰ ਬੋਲਣ ਦਾ ਅਧਿਕਾਰ ਨਹੀਂ ਸੀ ਹੁੰਦਾ। ਇਸ ਲਈ ਉਹਨਾਂ ਦੇ ਹੁੰਦਿਆਂ ਦੇਖਦਿਆਂ ਹੀ ਦ੍ਰੋਪਦੀ ਨੂੰ ਰਾਜ ਸਭਾ ਵਿੱਚ ਲਿਆਂਦਾ ਗਿਆ, ਜਿਸ ਦੇ ਬਾਰੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਬੜੇ ਸੁੰਦਰ ਤਰੀਕੇ ਨਾਲ ਬਚਨ ਲਿਖਦੇ ਹਨ। ਅੰਦਰ ਸਭਾ ਦੁਸਾਸਨੈ, ਮੱਥੈ ਵਾਲ ਦਰੋਪਤੀ ਆਂਦੀ। ਦੁਸ਼ਾਸਨ ਨੇ ਸਭਾ ਦੇ ਵਿੱਚ ਖੁੱਲ੍ਹੇ ਹੋਏ ਵਾਲ, ਮੱਥੈ ਵਾਲ, ਉਹਦੇ ਵਾਲਾਂ ਦੀਆਂ ਲਟਾਂ ਲਟਕ ਰਹੀਆਂ ਸਨ ਤੇ ਖਿੱਚ ਕੇ ਦਰੋਪਤਾ ਨੂੰ ਲੈ ਕੇ ਆਂਦਾ। ਦੂਤਾ ਨੂੰ ਫੁਰਮਾਇਆ, ਨੰਗੀ ਕਰੋ ਪੰਚਾਲੀ ਬਾਂਦੀ। ਬਾਂਦੀ ਕਹਿੰਦੇ ਆ ਦਾਸੀ ਨੂੰ। ਫਿਰ ਆਪਣੇ ਦੂਤਾਂ ਨੂੰ ਫਰਮਾਨ ਕੀਤਾ, ਆਪਣੇ ਨੌਕਰਾਂ ਚਾਕਰਾਂ ਨੂੰ ਜਿਹੜੇ ਨਾਲ ਇੱਕ ਦੋ ਸਹਾਇਕ ਸਨ, ਉਹਨਾਂ ਨੂੰ ਕਿਹਾ, ਇਸ ਦਾ ਕੱਪੜਾ ਬਸਤਰ ਉਤਾਰ ਕੇ ਨੰਗੀ ਕਰ ਦਿਓ। ਅੱਖੀ ਮੀਟ ਧਿਆਨ ਧਰ, ਹਾ ਹਾ ਕ੍ਰਿਸ਼ਨ ਕਰੈ ਬਿਲਲਾਂਦੀ। ਪਹਿਲਾਂ ਆਪਣੇ ਸਰੀਰ ਦਾ ਜ਼ੋਰ ਵੇਖਿਆ, ਪਰ ਦ੍ਰੋਪਦੀ ਦੇ ਸਰੀਰ ਦਾ ਬਲ ਓਨਾ ਨਹੀਂ ਸੀ ਜਿੰਨਾ ਬਲ ਦੁਸ਼ਾਸਨ ਵਿੱਚ ਸੀ। ਉਹ ਤੋਂ ਆਪਣੀ ਰਾਖੀ ਆਪ ਨਾ ਕੀਤੀ ਗਈ। ਫਿਰ ਉਸਨੇ ਆਪਣੇ ਪੰਜਾਂ ਪਤੀਆਂ ਵੱਲ ਵੇਖਿਆ। ਪੰਜੇ ਪਤੀ ਤਾਂ ਆਪ ਹੀ ਉਸ ਨੂੰ ਹਾਰੇ ਹੋਏ ਸਨ। ਉਹਨਾਂ ਨੇ ਨੀਵੀਆਂ ਪਾ ਲਈਆਂ, ਭਾਵ ਇਸ਼ਾਰਾ ਕਰ ਦਿੱਤਾ, ਅਸੀਂ ਤੇਰੀ ਮਦਦ ਨਹੀਂ ਕਰ ਸਕਦੇ। ਫਿਰ ਉਸਨੇ ਰਾਜ ਸਭਾ ਵਿੱਚ ਜਿਹੜੇ ਵੱਡੇ ਵੱਡੇ ਭੀਸ਼ਮ ਪਿਤਾਮੇ ਵਰਗੇ ਬੈਠੇ ਸਨ, ਉਹਨਾਂ ਵੱਲ ਵੇਖਿਆ। ਉਹਨਾਂ ਨੇ ਵੀ ਸਿਰ ਨੀਵਾਂ ਕਰ ਲਿਆ, ਦ੍ਰੋਪਦਾ ਦੀ ਮਦਦ ਕਰਨ ਤੋਂ ਵੀ ਇਨਕਾਰੀ ਹੋ ਗਏ, ਕਿਉਂਕਿ ਦੁਰਯੋਧਨ ਦਾ ਬਲ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਫਿਰ ਬਾਦਸ਼ਾਹ ਧ੍ਰਿਤਰਾਸ਼ਟਰ, ਉਹਦੇ ਵੱਲ ਵੇਖਿਆ ਦ੍ਰੋਪਦਾ ਨੇ। ਧ੍ਰਿਤਰਾਸ਼ਟਰ ਵੀ ਆਪਣੇ ਪੁੱਤਰ ਦੀ ਜਿੱਦ ਅੱਗੇ ਤੇ ਉਸ ਦੇ ਬਲ ਅੱਗੇ ਕੁਝ ਕਰ ਨਾ ਸਕਿਆ। ਅਖੀਰ ਜਦੋਂ ਫਿਰ ਕਿਤੋਂ ਵੀ ਉਸ ਨੂੰ ਢੋਈ ਨਾ ਮਿਲੀ, ਤਾਂ ਫਿਰ ਉਸ ਸਮੇਂ ਦ੍ਰੋਪਦਾ ਨੂੰ ਕ੍ਰਿਸ਼ਨ ਭਗਵਾਨ ਜੀ ਦੀ ਯਾਦ ਆਈ ਤੇ ਉਹ ਕ੍ਰਿਸ਼ਨ ਜੀਆਂ ਨੂੰ ਆਵਾਜ਼ਾਂ ਮਾਰਨ ਲੱਗੀ। ਅੱਖੀ ਮੀਟ ਧਿਆਨ ਧਰ, ਅੱਖਾਂ ਮੀਚ ਲੀਆਂ, ਫਿਰ ਧਿਆਨ ਜੋੜ ਲਿਆ। ਹਾ ਹਾ ਕ੍ਰਿਸ਼ਨ ਕਰੈ ਬਿਲਲਾਂਦੀ। ਫਿਰ ਕ੍ਰਿਸ਼ਨ ਜੀ ਨੂੰ ਪੁਕਾਰਾਂ ਕਰਦੀ ਹੈ, ਤੁਸੀਂ ਮੇਰੀ ਰਖਵਾਲੀ ਕਰੋ, ਹੋਰ ਤੁਹਾਡੇ ਤੋਂ ਬਗੈਰ ਮੇਰੀ ਰਖਵਾਲੀ ਕਰਨ ਵਾਲਾ ਕੋਈ ਨਹੀਂ। ਕੱਪੜ ਕੋਟ ਉਸਾਰਿਅਨ, ਥੱਕੇ ਦੂਤ ਨ ਪਾਰ ਵਸਾਂਦੀ। ਜਿਹੜੇ ਦੂਤ ਸਨ, ਉਹ ਉਸ ਦੀ ਸਾੜੀ ਉਤਾਰਨ ਲੱਗੇ। ਫਿਰ ਹੁਣ ਵਿਰੋਧ ਨਹੀਂ ਕਰ ਰਹੀ ਦਰੋਪਦਾ ਕੋਈ, ਕਿਉਂਕਿ ਪਰਮੇਸ਼ਰ ਤੇ ਡੋਰੀਆਂ ਛੱਡ ਛੱਡ ਦਿੱਤੀਆਂ ਨੇ। ਹੁਣ ਜਦੋਂ ਖਿੱਚਦੇ ਆ ਸਾੜੀ, ਤਾਂ ਨਾਲ ਨਾਲ ਘੁੰਮੀ ਜਾਂਦੀ ਹੈ ਸਾੜੀ, ਉਤਰੀ ਜਾਂਦੀ ਹੈ, ਉਤਰੀ ਜਾਂਦੀ ਹੈ, ਉਤਰੀ ਜਾਂਦੀ ਹੈ। ਕੱਪੜੇ ਦਾ ਬਹੁਤ ਵੱਡਾ ਕੋਟ ਕਹੀਏ ਢੇਰ ਲੱਗ ਗਿਆ, ਪਰ ਦਰੋਪਦਾਂ ਦਾ ਸਰੀਰ ਨਗਨ ਨਾ ਹੋਇਆ। ਹੱਥ ਮਰੋੜਨ ਸਿਰ ਧੁਣਨ, ਪਛੋਤਾਨ ਕਰਨ ਜਹ ਜਾਂਦੀ। ਉਹ ਸਾਰੇ ਥੱਕ ਗਏ, ਆਪਣੇ ਹੱਥ ਮਰੋੜਦੇ ਐ, ਸਿਰ ਮਾਰਦੇ ਐ ਵੀ ਵਾਪਰ ਕੀ ਗਿਆ, ਇੰਨਾ ਕੱਪੜਾ ਤਾਂ ਸਾੜੀ ਤੇ ਹੁੰਦਾ ਹੀ ਨਹੀਂ, ਇਹ ਕੱਪੜਾ ਕਿੱਥੋਂ ਆ ਰਿਹਾ ਹੈ? ਥੱਕ ਗਏ ਸਾਰੇ। ਔਰ ਫਿਰ ਜਦੋਂ ਸਾਰੇ ਥੱਕ ਗਏ, ਉਹ ਡਿੱਗ ਪਏ ਥੱਕ ਕੇ। ਘਰ ਆਈ ਠਾਕੁਰ ਮਿਲੇ, ਪੈਜ ਰਹੀ ਬੋਲੇ ਸ਼ਰਮਾਂਦੀ। ਤੇ ਫਿਰ ਜਦੋਂ ਸਾਰੇ ਥੱਕ ਗਏ, ਅਖੀਰ ਦਰੋਪਦਾ ਆਪਣੇ ਘਰ ਨੂੰ ਵਾਪਸ ਆਈ। ਜਦੋਂ ਵਾਪਸ ਆਈ ਆ ਤਾਂ ਰਸਤੇ ਵਿੱਚ ਠਾਕੁਰ ਜੀ ਮਿਲੇ, ਕ੍ਰਿਸ਼ਨ ਭਗਵਾਨ ਜੀ। ਕ੍ਰਿਸ਼ਨ ਭਗਵਾਨ ਜੀ ਨੂੰ ਨਮਸਕਾਰ ਕੀਤੀ ਤੇ ਸ਼ਰਮਾਉਂਦੀ ਹੋਈ ਕਹਿੰਦੀ ਹੈ, ਭਗਵਾਨ ਜੀ, ਤੁਸੀਂ ਮੇਰੀ ਲਾਜ ਰੱਖ ਲਈ। ਨਾਥ ਅਨਾਥਾਂ ਬਾਣ ਧੁਰਾਂ ਦੀ। ਜਿਹੜੇ ਭਗਵਾਨ ਜੀ ਹੁੰਦੇ ਹਨ, ਉਹਨਾਂ ਦੀ ਧੁਰ ਦੀ ਬਾਣ ਹੈ, ਬਾਣ ਕਹੀਏ ਉਹਦਾ ਸੁਭਾਅ ਹੈ ਕਿ ਅਨਾਥਾਂ ਦੇ ਨਾਥ ਭਾਵ ਜਿਸ ਦਾ ਕੋਈ ਆਸਰਾ ਨਾ ਹੋਵੇ। ਅਨਾਥ ਉਹਨੂੰ ਕਿਹਾ ਜਾਂਦਾ ਹੈ ਜਿਸ ਦਾ ਕੋਈ ਮਾਲਕ ਨਾ ਹੋਵੇ, ਜਿਸ ਦੀ ਰਖਵਾਲੀ ਕਰਨ ਵਾਲਾ ਕੋਈ ਨਾ ਹੋਵੇ, ਜਿਹਦੀ ਪਾਲਣਾ ਪੋਸ਼ਣਾ ਕਰਨ ਵਾਲਾ ਕੋਈ ਨਾ ਹੋਵੇ। ਉਹਨਾਂ ਦਾ ਨਾਥ, ਨਾਥ ਕਹੀਏ ਮਾਲਕ, ਜਿਹਦਾ ਕੋਈ ਮਾਲਕ ਨਹੀਂ, ਉਹਦਾ ਮਾਲਕ ਕੌਣ ਹੈ? ਅਕਾਲ ਪੁਰਖ, ਠਾਕੁਰ ਭਗਵਾਨ ਪਰਮੇਸ਼ਰ। ਅਨਾਥਾਂ ਦਾ ਨਾਥ ਬਣਨਾ ਇਹ ਧੁਰ ਦੀ ਬਾਣ ਹੈ ਪਰਮੇਸ਼ਰ ਜੀ ਦੀ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਦਰੋਪਦਾਂ ਦਾ ਇਹ ਦ੍ਰਿਸ਼ ਬੜਾ ਹੀ ਦੁਰਯੋਧਨ ਵਰਗਿਆਂ ਵਾਸਤੇ ਦਿਲ ਤੇ ਰੂਹ ਕੰਬਾਊ ਸੀ। ਅੱਖਾਂ ਮੀਟ ਕੇ ਭਗਵਾਨ ਕ੍ਰਿਸ਼ਨ ਜੀ ਦਾ ਧਿਆਨ ਧਰਿਆ, ਬੇਨਤੀ ਕੀਤੀ, ਰਾਜ ਸਭਾ ਵਿੱਚ ਲਾਜ ਰੱਖਿਓ ਮੇਰੀ। ਉਸ ਦੀ ਭਗਤੀ, ਉਸ ਦੀ ਆਤਮਾ ਦੀ ਪੁਕਾਰ ਸੁਣ ਕੇ ਭਗਵਾਨ ਕ੍ਰਿਸ਼ਨ ਨੇ ਐਸਾ ਮਾਇਆ ਦਾ ਜਾਲ ਤਣਿਆ ਕਿ ਜਿਉਂ-ਜਿਉਂ ਦਰੋਪਦੀ ਦੀ ਸਾੜੀ ਨੂੰ ਦੁਸ਼ਾਸਨ ਖਿੱਚਦਾ ਗਿਆ, ਤਿਉਂ-ਤਿਉਂ ਸਾੜੀ ਵੱਧਦੀ ਗਈ, ਇੱਥੋਂ ਤੱਕ ਕਿ ਢੇਰ ਲੱਗ ਗਿਆ, ਪਰ ਚੀਰ ਨਾ ਮੁੱਕਿਆ। ਇਸ ਅਲੌਕਿਕ ਕਰਾਮਾਤ ਨੇ ਸਾਰਿਆਂ ਨੂੰ ਸ਼ਰਮਾ ਦਿੱਤਾ ਤੇ ਦੁਰਯੋਧਨ ਤੇ ਉਸ ਦੀ ਸਭਾ ਦੇ ਹੋਰ ਲੋਕ ਹੈਰਾਨ ਹੋ ਕੇ ਡਰ ਗਏ, ਮਨ ਵਿੱਚ ਸ਼ਰਮਿੰਦਾ ਹੋਣ ਲੱਗੇ ਕਿ ਇਹ ਭਗਵਾਨ ਦੀ ਅਨੋਖੀ ਲੀਲਾ ਹੈ। ਹੋ ਸਕਦਾ ਹੈ ਕਿ ਦੁਰਯੋਧਨ ਤੇ ਉਸ ਦੇ ਭਾਈਆਂ ਨੂੰ ਕਿਸੇ ਨਵੀਂ ਬਿਪਤਾ ਵਿੱਚ ਪਾ ਦੇਵੇ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਆਖਰ ਦੁਰਯੋਧਨ ਨੇ ਉਸ ਨੂੰ ਨੰਗੀ ਕਰਨ ਦਾ ਖਿਆਲ ਛੱਡ ਦਿੱਤਾ ਤੇ ਘਰ ਨੂੰ ਘੱਲ ਦਿੱਤਾ। ਜਦ ਉਹ ਘਰ ਆਈ ਤਾਂ ਅੱਗੇ ਬੈਠੇ ਕ੍ਰਿਸ਼ਨ ਜੀ ਮੁਸਕਰਾ ਰਹੇ ਹਨ। ਉਹ ਆ ਕੇ ਉਹਨਾਂ ਦੇ ਚਰਨੀਂ ਲੱਗੀ ਤੇ ਬੇਨਤੀ ਕੀਤੀ, ਹੇ ਭਗਵਾਨ, ਤੁਸੀਂ ਅਨਾਥਾਂ ਨੂੰ ਬਚਾਉਣ ਵਾਲੇ ਤੇ ਆਪਣੇ ਭਗਤਾਂ ਦੀ ਸੁਰੱਖਿਆ ਕਰਨ ਵਾਲੇ ਹੋ। ਗ੍ਰੰਥਾਂ ਵਿੱਚ ਲਿਖਿਆ ਸੰਗਤ ਜੀ ਕਿ ਇੱਕ ਦਫਾ ਦ੍ਰੋਪਦੀ ਆਪਣੀ ਸਹੇਲੀਆਂ ਦੇ ਨਾਲ ਨਦੀ ਤੇ ਇਸ਼ਨਾਨ ਕਰਨ ਗਈ ਸੀ ਤੇ ਉੱਥੇ ਦੁਰਵਾਸਾ ਰਿਖੀ ਇਸ਼ਨਾਨ ਕਰ ਰਹੇ ਸੀ। ਦੇਵਨੇਤ ਨਾਲ ਉਹਨਾਂ ਦਾ ਕੱਪੜਾ ਦਰਿਆ 'ਚ ਰੁੜ੍ਹ ਗਿਆ। ਉਹਨਾਂ ਕੋਲ ਹੋਰ ਕੋਈ ਵਸਤਰ ਨਹੀਂ ਸੀ, ਇਸ ਲਈ ਪਾਣੀ ਵਿੱਚੋਂ ਬਾਹਰ ਨਹੀਂ ਸਨ ਨਿਕਲਦੇ। ਰਾਜ ਕੰਨਿਆ ਦ੍ਰੋਪਦਾ ਨੂੰ ਵੇਖ ਕੇ ਆਪਣੀ ਔਕੜ ਦੱਸੀ, ਮੁਸ਼ਕਲ ਦੱਸੀ ਕਿ ਮੇਰੇ ਕੱਪੜੇ ਤਾਂ ਬਾਹਰ ਰੁੜ੍ਹ ਗਏ ਐ, ਹੁਣ ਨਦੀ ਵਿੱਚੋਂ ਮੈਂ ਬਾਹਰ ਕਿਵੇਂ ਆਵਾਂ? ਤਾਂ ਦ੍ਰੋਪਦੀ ਨੇ ਆਪਣਾ ਵਸਤਰ ਪਾੜ ਕੇ, ਇਤਿਹਾਸ ਵਿੱਚ ਲਿਖਿਆ ਵੀ ਆਪਣੇ ਸਿਰ ਦੀ ਚੁੰਨੀ ਪਾੜ ਕੇ ਦੁਰਵਾਸਾ ਰਿਸ਼ੀ ਨੂੰ ਦੇ ਦਿੱਤੀ। ਇਸ ਤੋਂ ਦੁਰਵਾਸਾ ਨੇ ਪ੍ਰਸੰਨ ਹੋ ਕੇ ਵਰ ਦਿੱਤਾ ਕਿ ਤੇਰਾ ਕੀਤਾ ਹੋਇਆ ਦਾਨ, ਇਹ ਚੀਰ ਕਿਸੇ ਦਿਨ ਤੇਰੀ ਪਤ ਢਕੇਗਾ। ਤਾਂ ਉਸ ਅਨੁਸਾਰ ਵੀ ਉਸ ਭਗਤੀ ਪੂਰੀ ਹੋਈ ਤੇ ਦ੍ਰੋਪਦੀ ਦੀ ਲਾਜ ਰੱਖੀ ਗਈ। ਸਾਧ ਸੰਗਤ ਜੀ, ਜਿਹੜਾ ਕੋਈ ਅੰਨ ਦਾ ਦਾਨ ਕਰਦਾ ਹੈ ਤਾਂ ਉਸ ਨੂੰ ਅੰਨ ਦੀ ਪ੍ਰਾਪਤੀ ਹੁੰਦੀ ਹੈ। ਜਿਹੜਾ ਕੋਈ ਮਾਇਆ ਦਾ ਦਾਨ ਕਰਦਾ, ਉਸ ਨੂੰ ਮਾਇਆ ਮਿਲਦੀ ਹੈ। ਜਿਹੜਾ ਕੋਈ ਬਸਤਰ ਦਾ ਦਾਨ ਕਰਦਾ ਹੈ, ਉਸ ਨੂੰ ਬਸਤਰ ਮਿਲਦੇ ਹਨ। ਜਿਹੜਾ ਕੋਈ ਭੂਮੀ ਦਾਨ ਕਰਦਾ ਹੈ, ਉਸ ਨੂੰ ਭੂਮੀ ਦਾ ਦਾਨ ਮਿਲਦਾ ਹੈ। ਇਸ ਕਰਕੇ ਜਥਾ ਯੋਗ ਦਾਨ ਸਭਨਾਂ ਨੂੰ ਕਰਨਾ ਚਾਹੀਦਾ ਹੈ। ਦ੍ਰੋਪਦੀ ਦੀ ਕਥਾ ਦਾ ਪਰਮਾਰਥ ਇਹ ਹੈ ਕਿ ਜੇ ਕੋਈ ਪ੍ਰਭੂ ਦੀ ਭਗਤੀ ਕਰਦਾ ਹੈ, ਔਕੜ ਵੇਲੇ ਕਿਸੇ ਦੀ ਸਹਾਇਤਾ ਕਰਦਾ ਹੈ, ਤਾਂ ਭਗਵਾਨ ਜੀ ਜ਼ਰੂਰ ਹੀ ਉਸ ਦੀ ਰਖਵਾਲੀ ਕਰਦੇ ਹਨ। ਤੇ ਇਸੇ ਤਰ੍ਹਾਂ ਦ੍ਰੋਪਦਾਂ ਦੀ ਰਾਖੀ ਵੀ ਭਗਵਾਨ ਨੇ ਕੀਤੀ। ਅਗਲੀ 23 ਨੰਬਰ ਸਾਖੀ ਆ ਰਹੀ ਹੈ, ਰਾਜਾ ਹਰੀ ਚੰਦ ਪਹਿਲਾ। ਦੋ ਹਰੀ ਚੰਦ ਰਾਜਿਆਂ ਦਾ ਨਾਮ ਇਤਿਹਾਸ ਵਿੱਚ ਬੜਾ ਸਤਿਕਾਰ ਨਾਲ ਲਿਖਿਆ ਗਿਆ। ਪਹਿਲੇ ਰਾਜੇ ਦੀ ਕਥਾ ਆਰੰਭ ਹੋ ਰਹੀ ਹੈ। ਭਾਈ ਗੁਰਦਾਸ ਸਾਹਿਬ ਦੇ ਬਚਨ ਨੇ, ਸੁਖ ਰਾਜੇ ਹਰੀ ਚੰਦ ਘਰ, ਨਾਰ ਸੁਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ, ਰਾਤੀ ਜਾਏ ਸੁਣੇ ਗੁਰਬਾਣੀ। ਪਿੱਛੋਂ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਵਿਹਾਣੀ, ਰਾਣੀ ਦਿਸ ਨ ਆਵਦੀ, ਮਨ ਵਿੱਚ ਵਰਤ ਗਈ ਹੈਰਾਨੀ। ਹੋਰਤ ਰਾਤੀ ਉੱਠ ਕੈ ਚੱਲਿਆ ਪਿੱਛੈ ਤਰਲ ਜੁਆਣੀ। ਰਾਣੀ ਪਹੁਤੀ ਸੰਗਤੀ, ਰਾਜੇ ਖੜੀ ਖੜਾਉ ਨਿਸਾਣੀ। ਸਾਧ ਸੰਗਤ ਆਰਾਧਿਆ, ਜੋੜੀ ਜੁੜੈ ਖੁੜਾਉ ਪੁਰਾਣੀ। ਰਾਜੇ ਡਿਠਾ ਚਲਤ ਇਹ, ਇਹ ਖੜਾਵ ਹੈ ਚੋਜ ਵਿਡਾਣੀ। ਸਾਧ ਸੰਗਤ ਵਿਟਹੁ ਕੁਰਬਾਣੀ। ਇਹ ਭਾਈ ਗੁਰਦਾਸ ਜੀ ਨੇ ਲਿਖਿਆ ਹੈ। ਇਸ ਦਾ ਅਰਥ ਕਥਾ ਕੀ ਹੈ? ਇੱਕ ਰਾਜਾ ਸੀ, ਉਹਦਾ ਨਾਮ ਸੀ ਹਰੀ ਚੰਦ। ਉਹਦਾ ਵਿਆਹ ਹੋਇਆ, ਘਰ ਜੋ ਰਾਣੀ ਸੀ, ਉਸ ਦਾ ਨਾਮ ਸੀ ਤਿਰਲੋਚਨ ਰਾਣੀ। ਤਿਰਲੋਚਨ ਰਾਣੀ ਤਾਂ ਵੈਸੇ ਕਹਿੰਦੇ ਸੀ। ਉਸ ਨੂੰ ਬਚਪਨ ਵਿੱਚ ਕੁਝ ਨੇਕ ਪੁਰਸ਼ਾਂ ਦੇ ਬਚਨ ਸੁਣਨ ਦੀ ਲਗਨ ਸੀ। ਛੋਟਾ ਜਿਹਾ ਰਾਜ ਸੀ, ਬੜੀ ਧਰਮੀ ਰਾਣੀ। ਵਿਆਹ ਦੇ ਪਿੱਛੋਂ ਵੀ ਪੂਜਾ ਪਾਠ ਵੱਲ ਲੱਗੀ ਰਹੀ। ਰਾਜ ਭਵਨ ਦੇ ਨੇੜੇ ਕੋਈ ਭਜਨ ਮੰਡਲੀ ਆ ਗਈ। ਉਹ ਹਰੀ ਕੀਰਤਨ ਕਰਨ ਲੱਗੀ। ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਰਾਣੀ ਨੂੰ ਪਤਾ ਲੱਗਿਆ, ਉਹ ਵੀ ਸਤਸੰਗ ਕਰਨ ਵਾਸਤੇ ਜਾਣ ਲੱਗੀ। ਉਹਦਾ ਨੇਮ ਸੀ, ਪਰਮਾਤਮਾ ਦਾ ਨਾਮ ਉਸ ਦਾ ਜੀਵਨ ਆਸਰਾ ਸੀ। ਉਹ ਨਿਰਭੈਤਾ ਨਾਲ ਨੇਕ ਰਾਹ ਜਾਇਆ ਕਰਦੀ ਸੀ। ਭਾਈ ਗੁਰਦਾਸ ਜੀ ਦੇ ਬਚਨ ਅਨੁਸਾਰ ਇੱਕ ਦਿਨ ਤਰਲੋਚਨ ਰਾਣੀ ਜਦੋਂ ਚਲੀ ਗਈ ਤਾਂ ਪਿੱਛੋਂ ਰਾਜੇ ਨੂੰ ਕਿਤੇ ਜਾਗ ਆ ਗਈ। ਰਾਜਾ ਸਤਸੰਗੀ ਨਹੀਂ ਸੀ, ਉਹ ਆਪਣੇ ਰਾਜ ਕਾਜ ਵਿੱਚ ਰਹਿੰਦਾ ਸੀ ਤੇ ਧਰਮ ਕਰਮ ਵੱਲ ਧਿਆਨ ਦੇਣ ਦੀ ਥਾਂ ਤੇ ਸਗੋਂ ਰੰਗ ਰਲੀਆਂ ਮਾਣਦਾ ਸੀ। ਐਸਾ ਪੁਰਸ਼ ਸਦਾ ਹੀ ਸ਼ੱਕੀ ਸੁਭਾਅ ਦਾ ਹੁੰਦਾ ਹੈ। ਤਰਲੋਚਨ ਰਾਣੀ ਜਿੰਨੀ ਨੇਕ ਸੀ, ਧਰਮਣ ਸੀ, ਉਨੀ ਹੀ ਸੁੰਦਰ ਤੇ ਰੂਪਵਤੀ ਵੀ ਸੀ। ਭਗਵਾਨ ਨੇ ਉਸ ਨੂੰ ਸਾਰੇ ਸੁੱਖ ਦਿੱਤੇ ਸਨ। ਸ਼ਾਂਤੀ ਨਾਲ ਉਹਦਾ ਜੀਵਨ ਲੰਘ ਰਿਹਾ ਸੀ। ਜਦੋਂ ਰਾਜਾ ਜਾਗਿਆ ਤਾਂ ਕੀ ਵੇਖਦਾ ਕਿ ਰਾਣੀ ਦੀ ਸੇਜ ਖਾਲੀ ਹੈ। ਕਿੱਧਰ ਗਈ? ਰਾਜੇ ਦੇ ਮਨ ਵਿੱਚ ਹੈਰਾਨੀ ਹੋ ਗਈ। ਉਸਨੇ ਉੱਠ ਕੇ ਦੇਖਿਆ, ਪਰ ਰਾਣੀ ਕਿਤੇ ਨਾ ਲੱਭੀ। ਰਾਜ ਭਵਨ ਦੇ ਪਹਿਰੇਦਾਰਾਂ ਨੂੰ ਪੁੱਛਿਆ, ਰਾਣੀ ਕਿੱਥੇ ਆ ਬਈ? ਉਹਨਾਂ ਨੇ ਵੀ ਕੁਝ ਨਾ ਦੱਸਿਆ, ਕਿਉਂਕਿ ਜਦੋਂ ਰਾਣੀ ਜਾਂਦੀ ਸੀ ਕੁਦਰਤ ਉਹਨਾਂ ਤੋਂ ਲੁਕ ਕੇ ਜਾਇਆ ਕਰਦੀ ਸੀ ਤੇ ਉਹਨਾਂ ਨੂੰ ਨੀਂਦ ਜਿਹੀ ਆ ਜਾਂਦੀ ਸੀ। ਭਗਵਾਨ ਦੀ ਐਸੀ ਕੋਈ ਲੀਲਾ ਸੀ, ਰਾਣੀ ਨੂੰ ਉਹ ਦੇਖ ਨਹੀਂ ਸੀ ਪਾਉਂਦੇ। ਰਾਜਾ ਚੁੱਪ ਰਿਹਾ। ਉਸਨੇ ਆਈ ਹੋਈ ਰਾਣੀ ਨੂੰ ਪੁੱਛਿਆ ਨਾ, ਪਰ ਅਗਲੀ ਰਾਤ ਉਸ ਨੂੰ ਨੀਂਦ ਨਾ ਆਈ। ਉਹ ਜਾਗਦਾ ਰਿਹਾ ਤੇ ਉਸਨੇ ਤਾੜਨਾ ਰੱਖੀ ਕਿ ਰਾਣੀ ਕਦੋਂ ਉੱਠ ਕੇ ਜਾਂਦੀ ਹੈ। ਉਹ ਪਲੰਘ ਦੇ ਉੱਪਰ ਪਿਆ ਸੌਣ ਦਾ ਨਾਟਕ ਕਰਦਾ ਰਿਹਾ, ਪਰ ਸੁੱਤਾ ਨਾ। ਤਾੜ ਰੱਖਦਾ, ਰਾਣੀ ਕਦੋਂ ਉੱਠ ਕੇ ਜਾਏਗੀ। ਰਾਣੀ ਆਪਣੇ ਨੇਮ ਅਨੁਸਾਰ ਤਾਂ ਸੌਂ ਗਈ। ਜਦੋਂ ਅੰਮ੍ਰਿਤ ਵੇਲੇ ਸਤਸੰਗ ਦਾ ਵੇਲਾ ਆਇਆ, ਭਾਵ ਅੱਧੀ ਰਾਤ ਬੀਤ ਗਈ, ਤਾਂ ਰਾਣੀ ਉੱਠੀ, ਇਸ਼ਨਾਨ ਕੀਤਾ, ਸਧਾਰਨ ਵਸਤਰ ਪਹਿਨੇ ਤੇ ਆਪਣੇ ਸਤਸੰਗ ਵੱਲ ਚੱਲ ਪਈ। ਰਾਜਾ ਅਸਲ ਵਿੱਚ ਸੁੱਤਾ ਨਹੀਂ ਸੀ, ਉਹ ਤਾਂ ਘੇਸਲ ਮਾਰ ਕੇ ਪਿਆ ਸੀ। ਜਦੋਂ ਤਾਰਾ ਰਾਣੀ ਤੁਰ ਗਈ ਤਾਂ ਉਹ ਪਿੱਛੇ ਤੁਰਿਆ ਗਿਆ। ਰਾਣੀ ਸਤਸੰਗ ਵਿੱਚ ਜਾ ਬੈਠੀ। ਅੱਗੇ ਹਰੀ ਹਰੀ ਦਾ ਕੀਰਤਨ ਹੋ ਰਿਹਾ ਸੀ ਔਰ ਸਾਰੇ ਹੀ ਸਵਰਗੀ ਜਿਉੜਿਆਂ ਵਾਂਗ ਅੰਤਰ ਧਿਆਨ ਹੋਏ ਬਿਰਾਜਮਾਨ ਸਨ। ਧਰਮ, ਸ਼ਾਂਤੀ ਤੇ ਪਿਆਰ ਦਾ ਵਾਤਾਵਰਨ ਸੀ। ਹਰੀ ਚੰਦ ਪਹਿਲਾਂ ਤਾਂ ਕੁਝ ਚਿਰ ਖਲੋਤਾ ਸੋਚਦਾ ਰਿਹਾ, ਫਿਰ ਰਾਣੀ ਦੀ ਇੱਕ ਖੜਾਮ ਚੁੱਕ ਲਈ, ਦੋਵਾਂ ਚੋਂ ਇੱਕ ਚੁੱਕ ਲਈ ਤੇ ਆਪਣੇ ਰਾਜ ਭਵਨ ਨੂੰ ਆ ਗਿਆ। ਆ ਕੇ ਆਰਾਮ ਨਾਲ ਆਪਣੀ ਸੇਜ ਉੱਤੇ ਸੌਂ ਗਿਆ। ਉਹ ਸੋਚਦਾ ਸੀ ਵੀ ਜੇ ਮੈਂ ਰਾਣੀ ਨੂੰ ਉਂਝ ਪੁੱਛਿਆ ਤੂੰ ਕਿੱਥੇ ਜਾਨੀ ਆ, ਹੋ ਸਕਦਾ ਝੂਠ ਬੋਲ ਦੇਵੇ, ਪਰ ਮੈਂ ਪੁੱਛਾਂ ਨਾ, ਜਦੋਂ ਉਸ ਦੀ ਇੱਕ ਖੜਾਮ ਮੈਂ ਚੁੱਕ ਲਈ, ਚੋਰੀ ਹੋ ਗਈ ਸਮਝੋ, ਤਾਂ ਰਾਣੀ ਆਪਣੇ ਆਪ ਹੀ ਦੱਸੇਗੀ, ਨਿਸ਼ਾਨੀ ਆ ਗਈ ਮੇਰੇ ਕੋਲ, ਫਿਰ ਮੁੱਕਰ ਨਹੀਂ ਸਕੇਗੀ। ਮੈਂ ਪੁੱਛਾਂਗਾ ਕਿੱਥੇ ਗਈ ਸੀ, ਉਸ ਨੂੰ ਦੱਸਣਾ ਪਏਗਾ। ਗਈ ਭਾਵੇਂ ਚੰਗੇ ਥਾਂ ਤੇ ਆ, ਪਰ ਮੇਰੀ ਆਗਿਆ ਤੋਂ ਬਿਨਾਂ ਗਈ ਹੈ, ਮੈਨੂੰ ਪੁੱਛੇ ਤੋਂ ਬਗੈਰ ਗਈ ਹੈ। ਇਸ ਕਰਕੇ ਰਾਣੀ ਨੂੰ ਤਾੜਨਾ ਜ਼ਰੂਰੀ ਹੈ। ਸੋ ਸੌਂ ਗਿਆ। ਉਸ ਨੂੰ ਦੀਨ ਦੁਨੀਆ ਦਾ ਕੋਈ ਖਿਆਲ ਨਹੀਂ ਸੀ, ਉਹ ਤਾਂ ਰਾਜ ਕਾਜ, ਰੰਗ ਰਾਜ ਤੇ ਮਾਇਆ ਦਾ ਪੁਤਲਾ ਸੀ। ਸੁੱਤਾ ਹੋਇਆ ਉਹ ਉਸ ਦਿਨ ਕਈ ਸੁਪਨੇ ਦੇਖਦਾ ਰਿਹਾ। ਸਤਸੰਗ ਸਮਾਪਤ ਹੋਈ, ਭੋਗ ਪੈ ਗਿਆ। ਜਦ ਰਾਣੀ ਬਾਹਰ ਹੋ ਕੇ ਲੱਗੀ ਖੜਾਵਾਂ ਪਾਉਣ ਤਾਂ ਵੇਖਿਆ ਖੜਾਮ ਤਾਂ ਇੱਕੋ ਹੀ ਹੈ।
ਖੜਾਮ ਇੱਕੋ ਹੀ ਹੈ, ਇੱਕ ਕੋਈ ਚੋਰੀ ਲੈ ਗਿਆ ਕਰਕੇ ਇੱਧਰ ਉੱਧਰ ਲੱਭਦੀ ਰਹੀ, ਨਾ ਲੱਭੀ। ਇੱਕ ਖੜਾਂ ਨੂੰ ਦੇਖ ਕੇ ਰਾਣੀ ਹੈਰਾਨ ਹੋਈ ਵੀ ਇਹ ਕੀ ਖੇਡ ਵਰਤ ਗਈ, ਇੱਕ ਖੜਾਂ ਕਿਸ ਨੇ ਚੋਰੀ ਕੀਤੀ ਹੈ। ਹੌਲੀ ਹੌਲੀ ਸਤਸੰਗੀਆਂ ਨੂੰ ਵੀ ਪਤਾ ਲੱਗ ਗਿਆ। ਸੰਗਤ ਨੇ ਫਿਰ ਅਰਦਾਸ ਕੀਤੀ, ਹੇ ਪਾਰ ਬ੍ਰਹਮ, ਤੇਰਾ ਜਸ ਕਰਦਿਆਂ ਰਾਣੀ ਦੀ ਖੜਾਮ ਦਾ ਚਲੇ ਜਾਣਾ ਭੈ ਦਾ ਕਾਰਨ ਹੈ। ਤੇਰਾ ਜਸ ਕਿਵੇਂ ਪ੍ਰਗਟ ਹੋਏਗਾ? ਕੋਈ ਆਪਣਾ ਕੌਤਕ ਵਿਖਾਓ, ਅਰਦਾਸ ਪੂਰੀ ਕਰੋ। ਰਾਣੀ ਨੇ ਰਾਜ ਭਵਨ ਜਾਣਾ ਹੈ, ਸਹਾਇਤਾ ਕਰੋ। ਸੰਗਤਾਂ ਨੇ ਇੰਨੇ ਪਿਆਰ ਨਾਲ ਅਰਦਾਸ ਕੀਤੀ। ਉਸ ਵੇਲੇ ਖੜਾਵਾਂ ਦੇ ਨਾਲ ਉਹੋ ਜਿਹੀ ਹੀ ਪੁਰਾਣੀ ਖੜਾਮ ਜੁੜ ਗਈ। ਇੱਕ ਤਾਂ ਹੁੰਦੀ ਹੈ ਨਵੀਂ, ਕਿਉਂਕਿ ਦੂਜੀ ਪਹਿਲਾਂ ਵਾਲੀ ਪੁਰਾਣੀ ਸੀ, ਤੇ ਜੇ ਨਵੀਂ ਰੱਖ ਦਈਏ, ਨਵੀਂ ਦਾ ਫਿਰ ਫਰਕ ਹੁੰਦਾ। ਪਰ ਜਿੰਨੀ ਕੁ ਪੁਰਾਣੀ ਪਹਿਲਾਂ ਵਾਲੀ ਸੀ, ਓਨੀ ਕੁ ਪੁਰਾਣੀ ਹੀ ਖੜਾਮ ਜੁੜ ਗਈ। ਸਾਰੇ ਹੈਰਾਨ ਹੋ ਗਏ ਔਰ ਪਾਰ ਬ੍ਰਹਮ ਦੀ ਜੈ ਜੈਕਾਰ ਕਰਦੇ ਆ। ਰਾਣੀ ਤਾਰਾ ਨੇ ਖੜਾਵਾਂ ਦੀ ਜੋੜੀ ਆਪਣੇ ਪੈਰਾਂ ਵਿੱਚ ਪਾਈ, ਪੈਰਾਂ ਵਿੱਚ ਪਾਈ ਤੇ ਰਾਜ ਭਵਨ ਨੂੰ ਆ ਗਈ। ਜਦੋਂ ਆਪਣੇ ਕਮਰੇ 'ਚ ਗਈ ਤਾਂ ਰਾਜੇ ਨੇ ਆਪਦੀ ਵਿਉਂਤ ਅਨੁਸਾਰ ਪੁੱਛਿਆ, ਰਾਣੀ, ਤੁਹਾਡੀਆਂ ਖੜਾਵਾਂ ਕਿੱਥੇ ਨੇ? ਰਾਣੀ ਨੇ ਉੱਤਰ ਦਿੱਤਾ, ਹੇ ਨਾਥ, ਮੇਰੀਆਂ ਖੜਾਵਾਂ ਮੇਰੇ ਪੈਰਾਂ 'ਚ ਨੇ। ਕੀ ਗੱਲ, ਅੱਜ ਤੁਸੀਂ ਇਹ ਪੁੱਛਣ ਦੀ ਖੇਚਲ ਕਿਉਂ ਕੀਤੀ ਹੈ? ਰਾਜੇ ਨੇ ਪੁੱਛਿਆ, ਕਿੱਥੇ ਨੇ, ਦਿਖਾਈਂ ਜਰਾ। ਰਾਣੀ ਨੇ ਕਿਹਾ, ਦਾਸੀ ਦੇ ਪੈਰੀਂ ਨੇ, ਵੀ ਮੇਰੇ ਪੈਰਾਂ 'ਚ ਪਾਈਆਂ ਨੇ। ਰਾਜੇ ਹਰੀ ਚੰਦ ਨੇ ਦੇਖਿਆ ਦੋਵੇਂ ਖੜਾਵਾਂ ਇੱਕੋ ਜਿਹੀਆਂ ਨੇ, ਇੱਕੋ ਜਿਹੀਆਂ ਘਸੀਆਂ। ਉਹਨੂੰ ਹੈਰਾਨੀ ਹੋਈ। ਉਹਨੇ ਕਾਹਲੀ ਨਾਲ ਦੂਜੀ ਖੜਾਮ ਚੁੱਕ ਕੇ ਲਿਆਂਦੀ, ਦੇਖਣੀ ਚਾਹੀ, ਪਰ ਹੈਰਾਨ ਹੋ ਗਿਆ, ਉਹ ਖੜਾਮ ਉੱਥੇ ਪਈ ਹੈ, ਉਹ ਖੜਾਮ ਉੱਥੇ ਪਈ ਹੈ, ਇਹ ਤਾਂ ਖੜਾਵਾਂ ਤਿੰਨ ਹੋ ਗਈਆਂ। ਕੌਤਕ ਵੇਖ ਕੇ ਬੜਾ ਹੈਰਾਨ ਹੋਇਆ। ਰਾਣੀ ਸਾਰੀ ਗੱਲ ਸਮਝ ਗਈ ਕਿ ਰਾਜਾ ਪਿੱਛੋਂ ਜਾਗਿਆ ਹੋਏਗਾ, ਇਹਨੂੰ ਸ਼ੱਕ ਪੈ ਗਿਆ ਹੋਏਗਾ ਤੇ ਇਹ ਸਾਰੀ ਘਟਨਾ ਇਸ ਕਰਕੇ ਵਾਪਰੀ ਹੋਏਗੀ।
ਤਾਂ ਰਾਜਾ ਰਾਣੀ ਨੂੰ ਪੁੱਛਦਾ ਹੈ, ਰਾਣੀਏ, ਐਸਾ ਸੁਨਿਆਰਾ ਕੌਣ ਹੈ ਜਿਹਨੇ ਨਾਲ ਮਿਲਦੀ ਜੁਲਦੀ ਓਨਾ ਕੁ ਪ੍ਰਾਣ ਪਿਆ ਹੋਇਆ ਖੜਾਮ ਬਣਾ ਕੇ ਇੱਕਦਮ ਤੈਨੂੰ ਦੇ ਦਿੱਤਾ? ਰਾਣੀ ਨੇ ਕਿਹਾ, ਉਹ ਸੁਨਿਆਰਾ ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ, ਇਹਨਾਂ ਅੱਖਾਂ ਨਾਲ ਦਿਸਦਾ ਨਹੀਂ। ਰਾਜੇ ਨੇ ਕਿਹਾ, ਮੈਨੂੰ ਦਰਸ਼ਨ ਕਰਾ, ਮੈਂ ਉਸ ਨੂੰ ਇਨਾਮ ਦੇਵਾਂ। ਐਡਾ ਮਾਹਰ, ਇੰਨੀ ਛੇਤੀ ਨਾਲ ਦੀ ਮਿਲਦੀ ਖੜਾਮ ਬਣਾਤੀ। ਰਾਣੀ ਕਹਿਣ ਲੱਗੀ, ਇਹਨਾਂ ਅੱਖਾਂ ਨਾਲ ਨਹੀਂ ਦਿਸਣਾ। ਹੋਰ? ਰਾਣੀ ਨੇ ਕਿਹਾ, ਉਹ ਤਾਂ ਪ੍ਰੇਮ ਦੇ ਨੇਤਰਾਂ ਨਾਲ ਦਿਸਦਾ ਹੈ, ਪ੍ਰੇਮ ਦੀਆਂ ਅੱਖਾਂ ਨਾਲ ਦੀਂਹਦਾ ਹੈ। ਕੌਣ ਹੈ ਉਹ ਸੁਨਿਆਰਾ? ਫਿਰ ਰਾਣੀ ਨੇ ਆਖਿਆ, ਉਹ ਅਕਾਲ ਪੁਰਖ ਵਾਹਿਗੁਰੂ ਭਗਵਾਨ ਹੈ, ਜਿਹਦੇ ਅੱਗੇ ਅਰਦਾਸ ਕੀਤੀ, ਉਹਨੇ ਅਰਦਾਸ ਮੰਨੀ, ਪ੍ਰਵਾਨ ਹੋਈ। ਇਹ ਖੜਾਮ ਭਗਵਾਨ ਨੇ ਦਿੱਤੀ ਹੋਈ ਹੈ। ਪਾਰ ਬ੍ਰਹਮ ਪਰਮੇਸ਼ਰ ਬੜਾ ਦਿਆਲੂ ਤੇ ਲੀਲਾ ਕਰਨ ਵਾਲਾ ਹੈ, ਕੋਈ ਉਸ ਦਾ ਪਾਰਾਵਾਰ ਨਹੀਂ ਪਾ ਸਕਦਾ। ਰਾਣੀ ਨੇ ਸਾਹਮਣੇ ਪੁੱਛਿਆ ਰਾਜੇ ਨੂੰ, ਹੇ ਨਾਥ, ਹੁਣ ਤਾਂ ਤੁਹਾਡੇ ਮਨ ਵਿੱਚ ਭਰੋਸਾ ਹੋ ਗਿਆ ਕਿ ਅੱਧੀ ਰਾਤ ਉੱਠ ਕੇ ਮੈਂ ਕਿੱਥੇ ਜਾਨੀ ਆਂ, ਮੈਂ ਕਿਹਦੀ ਭਗਤੀ ਕਰਦੀ ਆਂ। ਭਗਤੀ ਹੀ ਮੇਰੇ ਜੀਵਨ ਦਾ ਨਿਸ਼ਾਨਾ ਹੈ। ਇਸ ਮਾਇਆਵਾਦੀ ਜਗਤ ਵਿੱਚ ਹੋਰ ਹੈ ਵੀ ਕੀ? ਕਿੰਨਾ ਚੰਗਾ ਹੋਵੇ, ਆਪ ਵੀ ਚੱਲਿਆ ਕਰੋ ਮੇਰੇ ਨਾਲ ਸਤਸੰਗ ਵਿੱਚ, ਘੜੀ ਦੋ ਘੜੀਆਂ ਬੈਠ ਕੇ ਮਨ ਸ਼ਾਂਤ ਕਰ ਲਿਆ ਕਰੋ। ਬਾਕੀ ਧੰਦੇ ਧੰਧਾਰ ਕੰਮ ਕਾਜ ਤਾਂ ਹੁੰਦੇ ਹੀ ਰਹਿੰਦੇ ਐ, ਉਹਨਾਂ ਨੇ ਰੁਕਣਾ ਨਹੀਂ। ਸਤਸੰਗ ਕਰਨੀ ਜ਼ਰੂਰੀ ਹੈ। ਰਾਜੇ ਹਰੀ ਚੰਦ ਨੇ ਤਾਰਾ ਰਾਣੀ ਦੇ ਕੋਲੋਂ ਖਿਮਾ ਮੰਗੀ, ਖਿਮਾ ਮੰਗੀ, ਸਤ ਸੰਗਤ ਵਿੱਚ ਜਾਣ ਦੀ ਖੁੱਲ੍ਹ ਦਿੱਤੀ। ਨਾ ਕੇਵਲ ਰਾਣੀ ਨੂੰ ਖੁੱਲ੍ਹ ਦਿੱਤੀ, ਸਗੋਂ ਆਪ ਵੀ ਰਾਣੀ ਦੇ ਨਾਲ ਸਤ ਸੰਗਤ ਵਿੱਚ ਜਾਇਆ ਕਰੇ, ਭਗਤੀ ਕਰਿਆ ਕਰੇ ਤੇ ਨਾਲ ਹੋਰਾਂ ਨੂੰ ਵੀ ਜੋੜਿਆ ਕਰੇ। ਇਉਂ ਰਾਣੀ ਦੇ ਨਾਲ ਰਾਜਾ ਤੇ ਰਾਜੇ ਦੇ ਨਾਲ ਉਸਦੇ ਮੰਤਰੀ, ਵਜ਼ੀਰ ਤੇ ਹੋਰ ਖਲਕਤ ਧਰਮ ਦੇ ਮਾਰਗ ਤੇ ਜੁੜ ਗਈ। ਸਾਧ ਸੰਗਤ ਜੀ, ਇਹ ਇਤਿਹਾਸ ਰਾਣੀ ਤਾਰਾ ਤੇ ਰਾਜਾ ਹਰੀ ਚੰਦ। ਰਾਜਾ ਹਰੀ ਚੰਦ, ਰਾਣੀ ਤਾਰਾ। ਇਹ ਇਤਿਹਾਸ ਆਪਾਂ ਨੂੰ ਇਹ ਦੱਸਦਾ ਹੈ ਕਿ ਟੱਬਰ ਵਿੱਚ, ਪਰਿਵਾਰ ਵਿੱਚ ਜੇਕਰ ਕੋਈ ਇੱਕ ਅੱਧ ਜੀਵ ਵੀ ਐਸਾ ਹੋਵੇ ਜਿਹੜਾ ਸਤਸੰਗੀ ਹੋਵੇ, ਤੇ ਉਹਦੇ ਪਿੱਛੇ ਲੱਗ ਕੇ, ਉਹਦੇ ਨਾਲ ਲੱਗ ਕੇ ਬਾਕੀ ਟੱਬਰ ਵੀ ਤਰ ਜਾਂਦਾ ਹੈ। ਲੋੜ ਹੈ ਪ੍ਰੇਮ ਦੀ, ਸ਼ਰਧਾ ਦੀ ਔਰ ਭਾਵਨਾ ਦੀ। ਸੋ ਇਸ ਕਰਕੇ ਆਪਾਂ ਨੂੰ ਵੀ ਸਾਰਿਆਂ ਨੂੰ ਭਾਈ ਸਤਸੰਗੀ ਹੋਣਾ ਚਾਹੀਦਾ ਹੈ। ਸਤਸੰਗਤ ਵਿੱਚ ਆਇਆਂ ਤੇ ਮਿਲਦੀ ਨਾਮ ਜਪਣ ਦੀ ਜੁਗਤੀ, ਜੁਗਤੀ ਦੇ ਪਾਇਆਂ ਤੇ ਮਿਲਦੀ ਪਰਮ ਪਦਾਰਥ ਮੁਕਤੀ, ਮੁਕਤੀ ਤਦ ਪ੍ਰੇਮ ਬਿਨਾ ਨਿਹਫਲ ਲਖੋ ਜਗਤ ਮੇ ਆਨਾ, ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਸੋ ਆਪ ਜੀ ਸਰਬੱਤ ਸੰਗਤ ਦਾ ਧੰਨਵਾਦ, ਜਿਹੜੇ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਪਹੁੰਚ ਕੇ ਸਾਖੀਆਂ, ਕਥਾ, ਕਹਾਣੀਆਂ, ਪ੍ਰਸੰਗ, ਇਤਿਹਾਸ ਸਰਵਣ ਕਰਦੇ ਹੋ। ਇਹਨਾਂ ਨੂੰ ਯਾਦ ਰੱਖਣਾ, ਜਦ ਸਮਾਂ ਬਣੇ ਕਿਸੇ ਹੋਰ ਨਾਲ ਸਾਂਝੀ ਕਰਨੀ। ਜਿਹੜੀ ਵੀ ਕਥਾ ਸੁਣਦੇ ਆ, ਜੇ ਸਾਰੀ ਯਾਦ ਨਾ ਹੋਵੇ, ਅੱਧੀ ਪਚੱਧੀ ਜਿੰਨੀ ਵੀ ਮਰਜ਼ੀ, ਜਿਹਦੇ ਨਾਲ ਵੀ ਕਦੇ ਸਮਾਂ ਬਣੇ ਉਹਦੇ ਨਾਲ ਸਾਂਝੀ ਕਰੀਏ। ਪਹਿਲਾਂ ਸੁਣੀਏ, ਫਿਰ ਸੁਣਾਈਏ। ਸੁਣਨ ਦਾ ਵੀ ਪੁੰਨ ਹੈ, ਫਲ ਹੈ, ਤੇ ਸੁਣਾਉਣ ਦਾ ਵੀ ਫਲ ਹੈ। ਫਿਰ ਮਹਾਰਾਜ ਨੇ ਕਿਹਾ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।